ਨਸ਼ਿਆਂ ਤੋਂ ਦੂਰ ਰਹਿਣ, ਇਸ ਕਰਕੇ ਬੱਚਿਆਂ ਨੂੰ ਖੇਡਾਂ ਪ੍ਰਤੀ ਆਪਾਂ ਜਾਗਰੂਕ ਕਰ ਰਹੇ ਹਾਂ। ਆਪਣੇ ਸਾਬਕਾ ਸਰਪੰਚ ਗੁਰਮੀਤ ਸਿੰਘ, ਉਹਨਾਂ ਨਾਲ ਪ੍ਰੀਤਮ ਸਿੰਘ ਜੀ ਖੜੇ ਨੇ, ਜੋ ਇਹਨਾਂ ਦੇ ਕੋਚ ਨੇ। ਸਾਰੇ ਰਲ ਮਿਲ ਕੇ ਇਹ ਖੇਡਾਂ ਕਰਾਈਆਂ ਜਾਂਦੀਆਂ ਨੇ। ਤਕਰੀਬਨ ਇਹ 22ਵਾਂ ਟੂਰਨਾਮੈਂਟ ਜੋ ਆਪਾਂ ਲਗਾਤਾਰ ਕਰਾ ਰਹੇ ਹਾਂ ਤੇ ਇਹਦੇ ਵਿੱਚ ਪਿੰਡ ਦੀ ਇਹਨਾਂ ਗੁਰਮੀਤ ਸਿੰਘ ਦੇ ਨਾਲ ਪਿੰਡ ਦੇ ਸਾਰੇ ਦਾ ਸਹਿਯੋਗ ਹੀ ਹੁੰਦਾ ਵਾ, NRI ਵੀਰਾਂ ਦਾ ਵੀ ਸਹਿਯੋਗ ਹੁੰਦਾ ਵਾ। ਅੱਗੇ ਤੋਂ ਵੀ ਆਪਾਂ ਇਸ ਤਰ੍ਹਾਂ ਹੀ ਇਹਨੂੰ ਚੱਲਦਾ ਰੱਖਣਾ ਤਾਂ ਕਿ ਬੱਚੇ ਨਸ਼ੇ ਪੱਤੇ ਤੋਂ ਰਹਿਤ ਹੋ ਕੇ ਆਪਣੀ ਅਗਾਂਹ ਵਧੀਆ ਜ਼ਿੰਦਗੀ ਜਿਉ ਸਕਣ।
ਲਓ ਪਵਨ ਪੰਡਤ, ਉਹ ਮੁੰਡਾ ਘੋੜੀਆਂ ਵਾਲਾ।
ਇਹ ਜਿਹੜੇ ਉਪਰਾਲੇ ਅੱਗੇ ਵੀ ਸਰ ਅੱਗੇ ਜਾਰੀ ਰਹਿਣਗੇ, ਅੱਗੇ ਵੀ ਇਦਾਂ ਦੇ?
ਸਾਡੇ ਲਈ ਤਾਂ ਜਾਰੀ ਹੀ ਰਹਿਣਗੇ ਜੀ। ਅਗਲੇ ਸਾਲ ਵੀ ਅਸੀਂ ਹੁਣੇ ਤਰੀਕਾਂ ਦਾ ਐਲਾਨ ਕਰ ਦੇਣਾ, ਐਵੇਂ ਹੀ ਚੱਲੂਗਾ hockey ਟੂਰਨਾਮੈਂਟ।
ਬਹੁਤ ਵਧੀਆ ਉਪਰਾਲਾ ਵਾ ਸਰਪੰਚ ਸਾਹਿਬ ਦਾ ਔਰ ਜਿੰਨੇ ਵੀ ਪਤਵੰਤੇ ਸੱਜਣ ਆ, ਬਹੁਤ ਵਧੀਆ ਕਰ ਰਹੇ ਆ ਔਰ ਇਹਦੇ ਨਾਲ ਸਾਡੇ ਨਸ਼ਿਆਂ ਤੋਂ ਜਿਹੜੇ ਨੌਜਵਾਨ ਆ ਬਹੁਤ ਜ਼ਿਆਦਾ ਦੂਰ ਹੋ ਰਹੇ ਆ ਔਰ ਨਾਲੇ ਪਿੰਡ ਪੱਧਰ ਤੇ ਵੀ ਬੜਾ ਵਧੀਆ ਲੱਗ ਰਿਹਾ ਵਾ।
ਕੋਈ ਮੌਕਾ ਨਹੀਂ ਕਰੇ। ਲਓ ਜੀ, ਇਹਦੇ ਨਾਲ ਹੀ ਮੈਚ ਦਾ ਸਮਾਂ।
ਇਹ ਵੀ ਪਹਿਲਾਂ ਤਾਂ ਜਿਹੜੇ ਪਿੰਡ ਐਤੀਆਣਾ ਵਾਲੇ ਸਰਪੰਚ ਨੇ ਸਾਡੇ ਸਾਬਕਾ ਗੁਰਮੀਤ ਸਿੰਘ ਜੀ, ਮਹੰਤ ਜੀ, ਆਪਣੇ ਸਾਬਕਾ ਸਰਪੰਚ ਲਖਵੀਰ ਜੀ, ਇਹਨਾਂ ਦਾ ਬਹੁਤ ਵਧੀਆ ਉਪਰਾਲਾ ਵਾ ਕਿ ਬੱਚਿਆਂ ਨੂੰ ਸਹੀ ਦਿਸ਼ਾ ਵੱਲ ਲੈ ਕੇ ਜਾਣਾ। ਜਿਵੇਂ ਅੱਜ ਸਾਡੇ ਪੰਜਾਬ ਦੇ ਵਿੱਚ ਨਸ਼ਿਆਂ ਦੀ ਇੰਨੀ ਭਰਮਾਰ ਹੈ, ਲੋਕ ਨਸ਼ੇ ਵਾਲੇ ਪਾਸੇ ਨੂੰ ਜਾ ਰਹੇ ਆ, ਇਹ ਉਹਨਾਂ ਨੂੰ ਨਸ਼ਿਆਂ ਤੋਂ ਤੱਕ ਲਿਆ ਕੇ ਇੱਧਰ ਨੂੰ ਵਧੀਆ ਪਾਸੇ ਲਾ ਰਹੇ ਨੇ ਤੇ ਮੈਂ ਇਹਨਾਂ ਨੂੰ ਇਸ ਗੱਲ ਦੀ ਵਧਾਈ ਦੇਣਾ ਚਾਹੂੰਗਾ ਵੀ ਇਹ ਬਹੁਤ ਵਧੀਆ ਉਪਰਾਲਾ ਕਰਦੇ ਆ।
ਪਿੰਡ ਵਾਸੀਆਂ ਦਾ ਵੀ ਧੰਨਵਾਦ ਹੈ, NRI ਵੀਰਾਂ ਦਾ ਵੀ ਧੰਨਵਾਦ ਕਰਦਾ ਜੀ। ਸਾਡੇ ਸਾਬਕਾ ਸਰਪੰਚ ਸਾਹਿਬ ਦਾ ਗੁਰਮੀਤ ਸਿੰਘ ਦਾ ਵੀ ਮੈਂ ਧੰਨਵਾਦ ਕਰਦਾ ਜੀ, ਸਰਦਾਰ ਲਖਵੀਰ ਸਿੰਘ ਦਾ ਵੀ ਧੰਨਵਾਦ ਕਰਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਨਾਓ। ਜਿਵੇਂ ਕਿ ਤੁਹਾਨੂੰ ਅਸੀਂ ਸੂਬੇ ਦੇ ਹਰ ਪਿੰਡ ਦੇ ਵਿੱਚ ਖੇਡਾਂ ਦਿਖਾਉਂਦੇ ਆ ਕਿ ਨੌਜਵਾਨ ਜਿਹੜਾ ਹੈਗਾ ਵਾ ਨਸ਼ਾ ਤੋਂ ਦੂਰ ਹੋ ਕੇ ਖੇਡਾਂ ਪ੍ਰਤੀ ਕਿੰਨਾ ਜਾਗਰੂਕ ਆ। ਉਸੇ ਦੇ ਮੱਦੇਨਜ਼ਰ ਅਸੀਂ ਲੁਧਿਆਣਾ ਦਾ ਪਿੰਡ ਹੈਗਾ ਜੀ ਐਤੀਆਣਾ, ਜਿੱਥੇ ਅਸੀਂ 2023 ਦਾ ਵੀ ਦਿਖਾਇਆ ਸੀ ਵੱਡਾ ਜਿਹੜਾ ਕੱਪ ਆ hockey ਦਾ, 2024 ਦਾ ਵੀ ਦਿਖਾਇਆ ਸੀ ਤੇ ਅੱਜ ਅਸੀਂ ਖੜੇ ਹਾਂ 2025 ਦੇ ਵਿੱਚ। ਸਾਡੇ ਨਾਲ ਮੌਜੂਦ ਨੇ ਸਾਬਕਾ ਸਰਪੰਚ ਗੁਰਮੀਤ ਜੀ, ਸਾਬਕਾ ਸਰਪੰਚ ਲਖਵੀਰ ਜੀ, ਸਾਡੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਰ, ਕੀ ਕਹਿਣਾ ਚਾਹੋਗੇ ਆ ਜਿਹੜੀ ਇਹ ਵੱਡਾ ਜਿਹੜਾ ਮਹਾਕੁੰਭ ਲੱਗਿਆ ਪਿੰਡ ਐਤੀਆਣਾ ਦੇ ਵਿੱਚ, ਕੀ ਕਹਿਣਾ ਚਾਹੋਗੇ?
ਸਰ ਜੀ, ਬੇਨਤੀ ਆ ਵੀ ਆਪਾਂ ਇਹ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਵੀ ਕੋ ਹਾਲਾਤ ਜਿਹੜੇ ਹੁਣ ਨਸ਼ਿਆਂ ਦੇ ਕਰਕੇ ਆਪਾਂ ਚਾਹੁੰਦੇ ਆ ਵੀ ਜਿਹੜੇ ਬੱਚੇ ਨਸ਼ਿਆਂ ਤੋਂ ਦੂਰ ਰਹਿਣ, ਇਸ ਕਰਕੇ ਬੱਚਿਆਂ ਨੂੰ ਖੇਡਾਂ ਪ੍ਰਤੀ ਆਪਾਂ ਜਾਗਰੂਕ ਕਰ ਰਹੇ ਹਾਂ। ਆਪਣੇ ਸਾਬਕਾ ਸਰਪੰਚ ਗੁਰਮੀਤ ਸਿੰਘ, ਉਹਨਾਂ ਨਾਲ ਪ੍ਰੀਤਮ ਸਿੰਘ ਜੀ ਖੜੇ ਨੇ ਜੋ ਇਹਨਾਂ ਦੇ ਕੋਚ ਨੇ, ਸਾਰੇ ਰਲ ਮਿਲ ਕੇ ਇਹ ਖੇਡਾਂ ਕਰਾਈਆਂ ਜਾਂਦੀਆਂ ਨੇ ਤਾਂ ਕਿ ਬੱਚੇ ਨਸ਼ੇ ਪੱਤਿਆਂ ਤੋਂ ਰਹਿਤ ਹੋ ਕੇ ਆਪਣੀ ਨਵੀਂ ਜ਼ਿੰਦਗੀ ਜਿਉ ਸਕਣ ਜੀ।
ਸਰਪੰਚ ਸਾਹਿਬ, ਕਿੰਨਵਾਂ ਟੂਰਨਾਮੈਂਟ ਹੈ ਤੇ ਲੱਗਦਾ ਜੀ ਉਪਰਾਲੇ ਅੱਗੇ ਵੀ ਜ਼ਿਆਦਾ ਜਾਰੀ ਰਹਿਣਗੇ ਜੀ?
ਤਕਰੀਬਨ ਇਹ 22ਵਾਂ ਟੂਰਨਾਮੈਂਟ ਜੋ ਆਪਾਂ ਲਗਾਤਾਰ ਕਰਾ ਰਹੇ ਹਾਂ ਤੇ ਇਹਦੇ ਵਿੱਚ ਪਿੰਡ ਦੀ ਇਹਨਾਂ ਗੁਰਮੀਤ ਸੋਹਣਾ ਦੇ ਨਾਲ ਪਿੰਡ ਦੇ ਸਾਰੇ ਦਾ ਸਹਿਯੋਗ ਹੀ ਹੁੰਦਾ ਵਾ, NRI ਵੀਰਾਂ ਦਾ ਵੀ ਸਹਿਯੋਗ ਹੁੰਦਾ ਵਾ। ਅੱਗੇ ਤੋਂ ਵੀ ਆਪਾਂ ਇਸ ਤਰ੍ਹਾਂ ਹੀ ਇਹਨੂੰ ਚੱਲਦਾ ਰੱਖਣਾ ਤਾਂ ਕਿ ਬੱਚੇ ਨਸ਼ੇ ਪੱਤੇ ਤੋਂ ਰਹਿਤ ਹੋ ਕੇ ਆਪਣੀ ਅਗਾਂਹ ਵਧੀਆ ਜ਼ਿੰਦਗੀ ਜਿਉ ਸਕਣ। ਕਿਉਂ ਹੁਣ ਜੋ ਇੱਥੇ ਤਕਰੀਬਨ ਨਸ਼ਿਆਂ ਦਾ ਦਰਿਆ ਵਗ ਰਿਹਾ ਆਪਣੇ ਪੰਜਾਬ ਦੇ ਵਿੱਚ, ਇਸ ਨੂੰ ਠੱਲ੍ਹ ਪਾਉਣ ਲਈ ਇੱਕੋ ਇੱਕ ਇਹੀ ਚੀਜ਼ ਆ ਵੀ ਆਪਾਂ ਨੂੰ ਖੇਡਾਂ ਦੇ ਨਾਲ ਜੁੜਨਾ ਪੈਣਾ ਵਾ। ਬੱਚੇ ਜੇ ਤੰਦਰੁਸਤ ਹੋਣਗੇ ਤਾਂ ਹੀ ਆਪਣੇ ਦੇਸ਼ ਖੁਸ਼ਹਾਲ ਹੋ ਸਕਦਾ ਜੀ।
ਸਾਬਕਾ ਸਰਪੰਚ ਗੁਰਮੀਤ ਜੀ। ਹਾਂਜੀ ਗੁਰਮੀਤ ਜੀ, ਇਨਾਮਾਂ ਦੀ ਗੱਲ ਕਰੀਏ, ਕਿੰਨੇ ਕੁ ਇਨਾਮ ਰੱਖੇ ਗਏ ਨੇ?
ਇਨਾਮ ਤਕਰੀਬਨ ਜੀ ਫਸਟ, ਸੈਕੰਡ ਤੇ ਥਰਡ ਤੇ ਚੌਥੇ ਨੰਬਰ ਵਾਲੀ ਨੂੰ ਵੀ ਤੇ ਦੂਜੇ ਬੈਸਟ ਪਲੇਅਰ ਨੂੰ ਵੀ ਰੱਖੇ ਗਏ ਨੇ।
ਸਰ, ਕਿਤੇ ਨਾ ਕਿਤੇ ਧੱਬਾ ਲੱਗਿਆ ਸੀ, ਜਿਹੜੀ ਪੰਜਾਬ ਦੀ ਨੌਜਵਾਨੀ ਉਹ ਨਸ਼ਿਆਂ ਵੱਲ ਗਲਤਾਨ ਹੋਈ ਜਾ ਰਹੀ ਹੈ, ਨਸ਼ਿਆਂ ਦੇ ਦਲਦਲ 'ਚ ਖੁੱਭੀ ਜਾ ਰਹੀ ਸੀ। ਲੱਗਦਾ ਜੀ ਇਦਾਂ ਦੇ ਟੂਰਨਾਮੈਂਟ ਆ ਜਿਹੜੇ ਹੈਗੇ ਨੇ, ਜਿਹੜੇ ਕਹਿੰਦੇ ਸੀ ਕਿ ਲੋਕ ਜਿਹੜੇ ਨੌਜਵਾਨੀ ਨਸ਼ਿਆਂ ਵੱਲ ਜਾ ਰਹੀ, ਉਹਨਾਂ ਦੇ ਮੂੰਹ ਤੇ ਚਪੇੜ ਆ?
ਬਿਲਕੁਲ, ਬਹੁਤ ਵੱਡੀ ਚਪੇੜ ਆ। ਜਿਵੇਂ ਹੁਣ ਕਿੰਨੇ ਬੱਚੇ ਖੇਡਦੇ ਆ, ਤੁਸੀਂ ਦੇਖ ਹੀ ਰਹੇ ਹੋ, ਟੂਰਨਾਮੈਂਟ ਦੋਨੀ ਪਾਸੇ ਚੱਲ ਰਿਹਾ ਹੈ। ਬਹੁਤ ਵਧੀਆ ਗਰਾਊਂਡਾਂ ਬਣੀਆਂ ਆ, ਗਰਾਊਂਡਾਂ ਦੇ ਵਿੱਚ ਆਥਣ ਨੂੰ ਸਵੇਰੇ ਵੀ ਬੱਚੇ ਖੇਡਦੇ, ਉਹ ਨਸ਼ਿਆਂ ਤੋਂ ਰਹਿਤ ਹੀ ਹੋਣਗੇ ਨਾ ਇਹਨਾਂ ਚੀਜ਼ਾਂ ਨਾਲ।
ਤੇ ਸਰ, ਆਪਾਂ ਜੇ ਸਹਿਯੋਗ ਦੀ ਗੱਲ ਕਰੀਏ, ਕਿਹਨਾਂ ਦਾ ਸਹਿਯੋਗ ਹੈ ਜੀ?
ਸਹਿਯੋਗ ਤਾਂ ਤਕਰੀਬਨ ਸਾਰੇ ਪਿੰਡ ਦਾ ਹੀ ਹੋ ਰਿਹਾ ਨਾ।
ਪਿੰਡ ਇੱਕੋ ਹੀ ਜੀ, ਸਾਰਾ ਰਲ ਮਿਲ ਕੇ ਕਰਾਉਂਦਾ ਜੀ ਸਾਰਾ ਪਿੰਡ?
ਨਹੀਂ, ਤਕਰੀਬਨ ਰਲ ਮਿਲ ਕੇ ਹੀ ਕਰਾ ਲੈਂਦੇ ਆ ਜੀ ਸਾਰੇ।
ਤੇ ਇਹ ਜਿਹੜੇ ਉਪਰਾਲੇ ਅੱਗੇ ਵੀ ਸਰ ਅੱਗੇ ਜਾਰੀ ਰਹਿਣਗੇ, ਅੱਗੇ ਵੀ ਇਦਾਂ ਦੇ?
ਸਾਡੇ ਲਈ ਤਾਂ ਜਾਰੀ ਹੀ ਰਹਿਣਗੇ ਜੀ। ਅਗਲੇ ਸਾਲ ਵੀ ਅਸੀਂ ਹੁਣੀ ਤਰੀਕਾਂ ਦਾ ਐਲਾਨ ਕਰ ਦੇਣਾ, ਇਵੇਂ ਹੀ ਚੱਲੂਗਾ hockey ਟੂਰਨਾਮੈਂਟ।
ਹਾਂਜੀ, ਤੁਸੀਂ ਨੌਜਵਾਨ ਹੋ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਜੀ ਇਹ ਕਹਿੰਦੇ ਆ ਵੀ ਨਸ਼ਿਆਂ ਤੋਂ ਦੂਰ ਹੋ ਰਹੇ ਆ ਨੌਜਵਾਨ ਇਹ ਖੇਡਾਂ ਦੇ ਨਾਲ। ਬਹੁਤ ਵਧੀਆ ਉਪਰਾਲਾ ਵਾ ਸਰਪੰਚ ਸਾਹਿਬ ਦਾ ਔਰ ਜਿੰਨੇ ਵੀ ਪਤਵੰਤੇ ਸੱਜਣ ਆ, ਬਹੁਤ ਵਧੀਆ ਕਰ ਰਹੇ ਆ ਔਰ ਇਹਦੇ ਨਾਲ ਸਾਡੇ ਨਸ਼ਿਆਂ ਤੋਂ ਜਿਹੜੇ ਨੌਜਵਾਨ ਆ ਬਹੁਤ ਜ਼ਿਆਦਾ ਦੂਰ ਹੋ ਰਹੇ ਆ ਔਰ ਨਾਲੇ ਪਿੰਡ ਪੱਧਰ 'ਤੇ ਵੀ ਬੜਾ ਵਧੀਆ ਲੱਗ ਰਿਹਾ ਵਾ।
ਵਧੀਆ ਵਧੀਆ ਉਪਰਾਲਾ ਲੱਗ ਰਿਹਾ।
ਹਾਂਜੀ ਹਾਂਜੀ।
ਗੁਰਮੀਤ ਜੀ, ਆਪਾਂ ਗੱਲ ਕਰੀਏ ਪਹਿਲਾਂ ਜਿਹੜੇ hockey ਕੱਪ ਹੁੰਦੇ ਸੀ, ਵਾਲੀਬਾਲ ਕੱਪ ਹੁੰਦੇ ਸੀ, ਇਨਾਮ ਦੀ ਆਪਾਂ ਗੱਲ ਕਰੀਏ, ਇਨਾਮ ਮਾੜੇ ਮੋਟੇ ਕੌਲੀਆਂ ਜਾਂ ਪਲੇਟਾਂ ਹੁੰਦੀਆਂ ਸੀਗੀਆਂ। ਅੱਜ ਹਜ਼ਾਰਾਂ ਦੇ ਵਿੱਚ ਜਿਹੜੇ ਇਨਾਮ ਮਿਲਦੇ ਨੇ, ਲੱਗਦਾ ਜੀ ਪਲੇਅਰਾਂ ਨੂੰ ਇਸ ਵੱਲ ਪ੍ਰੋਤਸਾਹਿਤ ਕਰ ਰਹੇ ਨੇ?
ਬਿਲਕੁਲ ਕਰ ਰਹੇ ਜੀ, ਜਿਉਂ ਜਿਉਂ ਕੰਮ ਮਹਿੰਗਾਈ ਵੱਧਦੀ ਆ, ਬੱਚਿਆਂ ਨੇ ਵੀ ਹਾਕੀਆਂ ਵਗੈਰਾ ਲੈਣੀਆਂ ਹੁੰਦੀਆਂ, ਜੇ ਇਨਾਮ ਵੱਧ ਹੋਣਗੇ ਤਾਂ ਤਾਂਹੀਓ ਪਲੇਅਰ ਇੱਧਰ ਨੂੰ ਆਉਣਗੇ ਨਾ।
ਤੇ ਧੰਨਵਾਦ ਕਰਨਾ ਚਾਹੋਗੇ NRI ਭਰਾਵਾਂ ਦਾ, ਪਿੰਡ ਵਾਸੀਆਂ ਦਾ ਧੰਨਵਾਦ ਕਰਨਾ ਚਾਹੋਗੇ?
ਬਿਲਕੁਲ, ਅਸੀਂ ਧੰਨਵਾਦੀ ਹਾਂ, ਨਗਰ ਨਿਵਾਸੀਆਂ ਨੇ ਪਹਿਲਾਂ ਤੋਂ ਹੀ ਬਹੁਤ ਸਹਿਯੋਗ ਦਿੱਤਾ। ਤਕਰੀਬਨ 10-11 ਟੂਰਨਾਮੈਂਟ ਤਾਂ ਹੁਣ ਮੈਨੂੰ ਹੀ ਲਗਾਤਾਰ ਹੋ ਗਏ ਕਰਾਉਂਦੇ ਨੂੰ। ਬਹੁਤ ਸਹਿਯੋਗ ਦਿੱਤਾ ਸਾਰੇ ਪਹਿਲੀਆਂ ਪੰਚਾਇਤਾਂ ਨੇ ਬਹੁਤ ਵੱਡਾ ਸਹਿਯੋਗ।
ਬਿਲਕੁਲ ਜੀ, ਸਾਡੇ ਨਾਲ ਮੌਜੂਦ ਨੇ ਰਮੇਸ਼ ਕੁਮਾਰ ਜੈਨ, ਬਲਾਕ ਪ੍ਰਧਾਨ ਨੇ, ਗੱਲਬਾਤ ਕਰਾਂਗੇ। ਹਾਂਜੀ ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਪਹਿਲਾਂ ਤਾਂ ਭਰਾਵਾਂ ਦਾ।
ਕੀ ਕਹਿਣਾ ਚਾਹੋਗੇ ਸਰ, ਆ ਜਿਹੜੇ ਪਿੰਡ ਐਤੀਆਣੇ ਵਿੱਚ ਜਿਹੜਾ hockey ਦਾ ਟੂਰਨਾਮੈਂਟ ਹੋ ਰਿਹਾ ਵਾ, ਕੀ ਕਹਿਣਾ ਚਾਹੋਗੇ ਸਰ?
ਗੱਲ ਇਹ ਆ ਵੀ ਪਹਿਲਾਂ ਤਾਂ ਜਿਹੜੇ ਪਿੰਡ ਐਤੀਆਣਾ ਵਾਲੇ ਸਰਪੰਚ ਨੇ ਸਾਡੇ ਸਾਬਕਾ ਗੁਰਮੀਤ ਸਿੰਘ ਜੀ, ਮਹੰਤ ਜੀ, ਆਪਣੇ ਸਾਬਕਾ ਸਰਪੰਚ ਲ਼ਖਬੀਰ ਜੀ, ਇਹਨਾਂ ਦਾ ਬਹੁਤ ਵਧੀਆ ਉਪਰਾਲਾ ਵਾ ਕਿ ਬੱਚਿਆਂ ਨੂੰ ਸਹੀ ਦਿਸ਼ਾ ਵੱਲ ਲੈ ਕੇ ਜਾਣਾ। ਜਿਵੇਂ ਅੱਜ ਸਾਡੇ ਪੰਜਾਬ ਦੇ ਵਿੱਚ ਨਸ਼ਿਆਂ ਦੀ ਇੰਨੀ ਭਰਮਾਰ ਹੈ, ਲੋਕ ਨਸ਼ੇ ਵਾਲੇ ਪਾਸੇ ਨੂੰ ਜਾ ਰਹੇ ਆ, ਇਹ ਉਹਨਾਂ ਨੂੰ ਨਸ਼ਿਆਂ ਤੋਂ ਤੱਕ ਲਿਆ ਕੇ ਇੱਧਰ ਨੂੰ ਵਧੀਆ ਪਾਸੇ ਲਾ ਰਹੇ ਨੇ ਤੇ ਮੈਂ ਇਹਨਾਂ ਨੂੰ ਇਸ ਗੱਲ ਦੀ ਵਧਾਈ ਦੇਣਾ ਚਾਹੂੰਗਾ ਵੀ ਇਹ ਬਹੁਤ ਵਧੀਆ ਉਪਰਾਲਾ ਕਰਦੇ ਆ, ਅਸੀਂ ਇਹਨਾਂ ਨੂੰ ਐਪਰੀਸ਼ੀਏਟ ਕਰਦੇ ਹਾਂ ਤੇ ਸਾਡੇ ਸੀਐਮ ਸਾਹਿਬ ਦਾ ਵੀ ਇਹੀ ਉਦੇਸ਼ ਆ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਖੇਡਾਂ ਵਾਲੇ ਪਾਸੇ ਲਾਇਆ ਜਾਵੇ ਤੇ ਜਿਹੜਾ ਕਿ ਲੋਕ ਬੱਚੇ ਨਸ਼ਿਆਂ ਤੋਂ ਦੂਰ ਹੋ ਜਾਣ।
ਬਿਲਕੁਲ। ਤੇ ਸਰ, ਆਪਾਂ ਜੇ ਗੱਲ ਕਰੀਏ ਜਿਹੜੇ ਨੌਜਵਾਨ ਆ, ਜਿਹੜੇ ਨਸ਼ਿਆਂ ਦੇ ਕੁਲਾਹੇ ਪਏ ਹੋਏ ਨੇ ਕੋਈ, ਉਹਨਾਂ ਨੂੰ ਤੁਹਾਡੀ ਕੀ ਅਪੀਲ ਰਹੇਗੀ?
ਉਹਨਾਂ ਨੂੰ ਇਹ ਅਪੀਲ ਆ ਵੀ ਉਹਨਾਂ ਨੂੰ ਨਸ਼ੇ ਛੱਡ ਕੇ ਖੇਡਾਂ ਵਾਲੇ ਪਾਸੇ, ਆਪਦੇ ਪਰਿਵਾਰ ਦੇ ਪਾਸੇ ਆਉਣਾ ਚਾਹੀਦਾ। ਜਿਨ੍ਹਾਂ ਦੇ ਨਸ਼ੇ ਕਰਦੇ ਨੇ ਉਹਨਾਂ ਦੇ ਪਰਿਵਾਰਾਂ ਦੀ ਆਪਾਂ ਹਾਲਤ ਦੇਖੋ ਕੀ ਹੈ। ਨਸ਼ਾ ਇੰਨੀ ਭੈੜੀ ਚੀਜ਼ ਹੈ ਵੀ ਕਿ ਉਹਨਾਂ ਨੂੰ ਆਪ ਨੂੰ ਨਹੀਂ ਪਤਾ, ਲੁੱਟਾਂ ਖੋਹਾਂ ਵਧੀ ਜਾਂਦੀਆਂ ਨੇ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਅਸੀਂ ਕਰਦੇ ਕੀ ਹਾਂ। ਤੇ ਉਹਨਾਂ ਨੂੰ ਇਹ ਮੈਂ ਤਾਂ ਆਪਦੇ ਬੰਨੀ ਉਹੀ ਕਹੂੰਗਾ ਵੀ ਉਹਨਾਂ ਨੂੰ ਇਹਨੂੰ ਛੱਡ ਕੇ, ਨਸ਼ਿਆਂ ਨੂੰ ਛੱਡ ਕੇ ਆਪਦੀ ਸਿਹਤ ਬੰਨੀ, ਆਪਦੇ ਸਮਾਜ ਬੰਨੀ ਦੇਖਣਾ ਚਾਹੀਦਾ ਤੇ ਲੋਕਾਂ ਨੂੰ ਇੱਕ ਵਧੀਆ ਸੰਦੇਸ਼ ਜਾਵੇ ਤੇ ਅਸੀਂ ਆਪਦੇ ਪੰਜਾਬ ਨੂੰ ਖੁਸ਼ਹਾਲ ਬਣਾ ਸਕੀਏ।
ਸਰ, ਆਪਾਂ ਜੇ ਗੱਲ ਕਰੀਏ NRI ਭਰਾਵਾਂ ਦੀ, ਪਿੰਡ ਨਗਰ ਵਾਸੀਆਂ ਦੀ, ਜੋ ਵੀ ਜਿਹੜੇ ਐਕਸ ਸਾਬਕਾ ਸਰਪੰਚ ਨੇ ਉਹਨਾਂ ਚਲੋ ਆਪਣੇ ਉੱਪਰ ਕਰਦੇ, ਸਰਕਾਰ ਵੱਲੋਂ ਵੀ ਤੁਹਾਡੇ ਵੱਲੋਂ ਕੁਝ ਇਹਨਾਂ ਨੂੰ ਪਿੰਡ ਦੇ ਵਿੱਚ ਕੁਝ ਖੇਡਾਂ ਪ੍ਰਤੀ ਕੁਝ ਲਿਆ ਕੇ ਦਿੱਤਾ ਜਾਊਗਾ ਜੀ?
ਬਿਲਕੁਲ ਜੀ, ਜਿਹੜੇ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਦਾ ਉਦੇਸ਼ ਆ, ਅਸੀਂ ਹੁਣ ਪੰਜਾਬ ਖੇਡਾਂ ਵਤਨ ਦੀਆਂ ਪੰਜਾਬ ਦੀਆਂ ਕਰਾਈਆਂ, ਅਸੀਂ ਹਰ ਸਾਲ ਕਰਵਾ ਰਹੇ ਹਾਂ, 3 ਸਾਲ ਹੋ ਗਏ। ਤੇ ਸਾਡਾ ਵੱਧ ਤੋਂ ਵੱਧ ਇਹ ਮੋਟੋ ਹੈਗਾ ਵੀ ਅਸੀਂ ਪਿੰਡਾਂ ਦੇ ਵਿੱਚ, ਸੱਥਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਪਿੰਡਾਂ ਦੇ ਵਿੱਚ ਜਾ ਕੇ ਕਿੱਟਾਂ ਕਰੀਏ। ਹੁਣ ਅਸੀਂ ਇਹਨਾਂ ਇਸ ਪਿੰਡ ਨੂੰ ਵੀ 1.5 ਲੱਖ ਰੁਪਈਆ ਆਪਣੇ ਸਰਪੰਚ ਸਾਹਿਬ ਨੇ ਕਿਹਾ ਸੀ ਵੀ ਬੱਚਿਆਂ ਨੂੰ ਖੇਡਾਂ ਚਾਹੀਦੀਆਂ ਨੇ, 1.5 ਲੱਖ ਰੁਪਏ ਦੀ ਕਿੱਟ ਚਾਹੀਦੀ ਹੈ। ਅਸੀਂ ਇਹਨਾਂ ਨੂੰ 1.5 ਲੱਖ ਰੁਪਈਆ ਹੁਣ ਜਸਟ ਹੁਣੀ ਦੇ ਕੇ ਹਟੇ ਹਾਂ ਤੇ ਬਾਕੀ ਜੋ ਵੀ ਇਹਨਾਂ ਦੀ ਸਾਡੇ ਸਰਕਾਰ ਤੋਂ ਡਿਮਾਂਡ ਹੋਊ, ਅਸੀਂ ਇਹਨਾਂ ਦੀ ਪਹਿਲ ਦੇ ਆਧਾਰ 'ਤੇ ਪੂਰੀ ਕਰਾਂਗੇ ਤੇ ਜਿਹਦੇ ਨਾਲ ਬੱਚੇ ਵਧੀਆ ਸਹੀ ਦਿਸ਼ਾ ਵੱਲ ਨੂੰ ਸਾਡੇ ਜਾਣਗੇ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਸਰ?
ਬਸ ਜੀ, ਮੈਂ ਵੀ ਖੇਡਾਂ ਦਾ ਧੰਨਵਾਦ ਕਰਨਾ ਚਾਹੁੰਦਾ ਸਾਰੇ ਨਗਰ ਨਿਵਾਸੀਆਂ ਦਾ ਤੇ ਇਹਦੇ ਨਾਲ ਵੀ ਇਹਨਾਂ
ਇਹ ਉਪਰਾਲੇ ਫਿਰ ਅੱਗੇ, ਇਹ ਉਪਰਾਲਾ ਜਿਹੜਾ ਅੱਗੇ ਤੋਂ ਵੀ ਲਗਾਤਾਰ ਇੱਦਾਂ ਹੀ ਜਾਰੀ ਰਹੂਗਾ ਜੀ?
ਲਗਾਤਾਰ ਜਾਰੀ ਰਹੂਗਾ ਜੀ, ਲਗਾਤਾਰ ਬਿਲਕੁਲ।
ਤੇ ਧੰਨਵਾਦ ਕਰਨਾ ਚਾਹੋਗੇ NRI ਭਰਾਵਾਂ ਨੂੰ, ਪਿੰਡ ਵਾਸੀਆਂ ਨੂੰ?
ਹਾਂ, ਪਿੰਡ ਵਾਸੀਆਂ ਦਾ ਵੀ ਧੰਨਵਾਦ ਹੈ, NRI ਵੀਰਾਂ ਦਾ ਵੀ ਧੰਨਵਾਦ ਕਰਦਾ ਜੀ। ਸਾਡੇ ਸਾਬਕਾ ਸਰਪੰਚ ਸਾਹਿਬ ਦਾ ਗੁਰਮੀਤ ਸਿੰਘ ਦਾ ਵੀ ਮੈਂ ਧੰਨਵਾਦ ਕਰਦਾ ਜੀ, ਸਰਦਾਰ ਲਖਵੀਰ ਸਿੰਘ ਦਾ ਵੀ ਧੰਨਵਾਦ ਕਰਦਾ ਜੀ। ਸਾਡੇ ਜੈਨ ਸਾਹਿਬ ਸਾਡੇ ਲਈ ਆਏ ਇੱਥੇ ਟਾਈਮ ਛੱਡ ਕੇ, ਬਲਵਾਕ ਪ੍ਰਧਾਨ, ਉਹਨਾਂ ਦਾ ਵੀ ਧੰਨਵਾਦ ਕਰਦਾ।
ਬਲਾਕ ਪ੍ਰਧਾਨ। ਪੰਚਾਇਤ ਦਾ ਸਹਿਯੋਗ ਹੈ ਜੀ। ਪਹਿਲੀ ਇਹ ਪੰਚਾਇਤ ਨਾਲ ਗੱਲਬਾਤ ਕੀਤੀ, ਲਖਬੀਰ ਜੀ ਸਾਬਕਾ ਸਰਪੰਚ ਸੀਗੇ, ਗੁਰਮੀਤ ਜੀ ਸਾਬਕਾ ਸਰਪੰਚ ਸੀ, ਨੌਜਵਾਨ ਖੜੇ ਨੇ। ਇਹ ਪਿੰਡ ਐਤੀਆਣਾ ਹੈ ਜੀ, ਐਤੀਆਣਾ ਪਿੰਡ ਹੈ ਲੁਧਿਆਣੇ ਦਾ, ਜਿੱਥੇ ਖੇਡਾਂ ਦਾ ਮੁਕਾਬਲੇ ਹੁੰਦੇ ਨੇ। ਕਾਫੀ ਸਾਲਾਂ ਤੋਂ ਇੱਥੇ ਇਹ ਲਗਾਤਾਰ ਉਪਰਾਲੇ ਜਾਰੀ ਕੀਤੇ ਜਾ ਰਹੇ ਨੇ ਸਰਪੰਚ ਗੁਰਮੀਤ ਜੀ ਸਾਬਕਾ ਸਰਪੰਚ ਤੇ ਸਾਬਕਾ ਸਰਪੰਚ ਲਖਬੀਰ ਜੀ ਵੱਲੋਂ। ਬਾਕੀ ਇੱਦਾਂ ਦੇ ਮੁੱਦੇ ਤੁਹਾਨੂੰ ਹੋਰ ਵੀ ਦਿਖਾਉਂਦੇ ਰਵਾਂਗੇ, ਬਣੇ ਰਹੋ, ਜੁੜੇ ਰਹੋ, ਧੰਨਵਾਦ।